ਮਹਾਪੰਚਾਇਤ ਸ਼ੁਰੂ ਹੋਣ ਤੋਂ ਪਹਿਲਾਂ Khanauri Border ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਕਿਸਾਨ ਨੇਤਾ Baldev Singh Sirsa ਨੂੰ ਹਾਰਟ ਅਟੈਕ ਆਇਆ ਹੈ। ਉਹਨਾਂ ਦੇ ਹੱਥ ਪੈਰ ਠੰਡੇ ਪੈ ਗਏ ਨੇ ਤੇ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਰਜਿੰਦਰਾ ਹਸਪਤਾਲ ਲਿਜਾਇਆ ਜਾ ਰਿਹਾ ਹੈ। ਦੱਸ ਦਈਏ ਕਿ ਮੀਟਿੰਗ ਤੋਂ ਪਹਿਲਾਂ ਉਹਨਾਂ ਨੂੰ ਹਾਰਟ ਅਟੈਕ ਆਇਆ ਸੀ, ਜਦੋਂ ਕਿ ਉਹਨਾਂ ਨੂੰ ਅੰਮ੍ਰਿਤਸਰ ਦੇ ਇੱਕ ਪ੍ਰਾਈਵੇਟ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਤੇ ਅੱਜ ਮਹਾਪੰਚਾਇਤ Khanauri Border ਤੇ ਰੱਖੀ ਗਈ ਸੀ। ਕਿਸਾਨ ਅੰਦੋਲਨ ਨੂੰ ਇੱਕ ਸਾਲ ਪੂਰਾ ਕੱਲ੍ਹ ਹੋ ਜਾਣਾ ਹੈ, ਉਸ ਦੇ ਹੀ ਚਲਦੇ ਮਹਾਪੰਚਾਇਤ ਰੱਖੀ ਗਈ ਸੀ, ਪਰ ਮਹਾਪੰਚਾਇਤ ਤੋਂ ਪਹਿਲਾਂ ਕਿਸਾਨ ਨੇਤਾ Baldev Singh Sirsa ਨੂੰ ਹਾਰਟ ਅਟੈਕ ਆਇਆ ਹੈ।
ਗੇਟ ਫੜ ਕੇ ਰੱਖੀ।
ਜਿਹੜੀਆਂ ਨਾੜਾਂ ਸੀ ਜਿਹੜੀਆਂ ਉਹ ਬਲੌਕ ਹੋ ਗਈਆਂ ਸੀ। ਅਟੈਕ ਉਸ ਸਮੇਂ ਜਿਹੜਾ ਹਾਰਟ ਦਾ ਜਿਹੜਾ ਉਹਨਾਂ ਨੂੰ ਆਇਆ ਸੀ।
Baldev Singh Sirsa ਜੀ, ਉਹਨਾਂ ਨੂੰ ਅਟੈਕ ਆਇਆ ਹੋਇਆ, ਐਂਬੂਲੈਂਸ ਵਿੱਚ ਐਡਮਿਟ ਕਰਦਾ ਉਹਨਾਂ ਨੂੰ, ਪਟਿਆਲਾ ਰਜਿੰਦਰਾ ਹਸਪਤਾਲ ਲੈ ਕੇ ਚੱਲੇ ਆ। ਵਾਹਿਗੁਰੂ ਭਲੀ ਕਰੇ। ਇੱਧਰ ਬੈਠੇ ਸੀ, ਇੱਥੇ ਟਰਾਲੀ ਇਹਨਾਂ ਦੀ, ਇੱਧਰ ਲੈ ਕੇ ਗਏ ਆ। ਠੀਕ ਹੈ। ਨਹੀਂ ਨਹੀਂ ਨਹੀਂ।